ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਜੇਕਰ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜੇ ਉਦੋਂ ਵੀ ਜ਼ਿਆਦਾ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਇੱਕ ਵਾਰੀ ਇੱਕ ਲੜਕਾ ਹੁੰਦਾ ਅਤੇ ਉਹਦਾ ਮਾਂ ਬਾਪ ਦੀ ਡੈਥ ਹੋ ਜਾਂਦੀ। ਉਹ ਦੋਨੇ ਮੀਆਂ ਬੀਬੀ ਅਤੇ ਇੱਕ ਬੱਚਾ ਹੀ ਹੁੰਦਾ ਅਤੇ ਦੋਨਾਂ ਦੀ ਡੈਥ ਇੱਕ ਸੜਕ ਹਾਦਸੇ 'ਚ ਹੋ ਜਾਂਦੀ ਹੈ। ਉਹ ਦੋਨੇ ਉਸ ਟਾਈਮ ਹੀ ਮੁੱਕ ਜਾਂਦੇ ਆ ਅਤੇ ਜਿਹੜੀ ਦਾਦੀ ਹੁੰਦੀ ਹੈ ਉਹਦੀ, ਉਹ ਕੁਝ ਚਿਰ ਪਹਿਲਾਂ ਮਰ ਚੁੱਕੀ ਹੁੰਦੀ ਹੈ। ਅਤੇ ਉਹ ਜਦੋਂ ਇਹੋ ਜਿਹੇ ਵਾਤਾਵਰਨ ਦੇ ਵਿੱਚ ਆਉਂਦਾ ਤਾਂ ਉਸ ਦਾ ਜੀਅ ਨਹੀਂ ਕਰਦਾ ਵੀ ਮੈਂ ਆਪਦੇ ਘਰ ਜਾਵਾਂ, ਬਾਹਰ ਖੋਲ੍ਹਣ ਨੂੰ ਜੀਅ ਨਹੀਂ ਕਰਦਾ ਅਤੇ ਸਾਰਾ ਦਿਨ ਆਪਦੇ ਦੋਸਤਾਂ ਦੇ ਵਿੱਚ ਬੈਠ ਕੇ ਟਾਈਮ ਪਾਸ ਕਰਕੇ ਰਾਤ ਨੂੰ ਸੌਣ ਚਲਾ ਜਾਂਦਾ। ਕੁਝ ਚਿਰ ਬਾਅਦ ਉਸਦੇ ਮਾਂ ਬਾਪ ਦੀ ਬਰਸੀ ਆ ਜਾਂਦੀ ਹੈ ਅਤੇ ਉਹ ਆਪਦੀ ਮਾਂ ਬਾਪ ਦੀ ਬਰਸੀ ਵਾਲੇ ਦਿਨ ਮਨ ਵਿੱਚ ਸੋਚਦਾ, ਮੈਂ ਮੰਦਰ ਕਿਉਂ ਨਾ ਜਾਵਾਂ ਅਤੇ ਆਪਦੇ ਮਾਂ ਬਾਪ ਦੇ ਦਿੱਤੇ ਹੋਏ ਕਦਮਾਂ ਅਨੁਸਾਰ ਦੇਖ ਕੇ ਆਵਾਂ ਵਿਚਾਰੇ ਮਾਂ ਬਾਪ, ਕਿਉਂਕਿ ਮੰਦਰ ਨੂੰ ਮੰਨਦੇ ਹੁੰਦੇ ਸੀ ਮਾਂ ਬਾਪ, ਵੀ ਉੱਥੇ ਮੈਨੂੰ ਕੋਈ ਨਾ ਕੋਈ ਰੂਹ ਮਾਂ ਬਾਪ ਵਰਗੀ ਵਰਗੀ ਦਿਸੇਗੀ। ਚਲੋ ਜੀ, ਉਹ ਚਲਾ ਜਾਂਦਾ। ਜਦੋਂ ਦੇਖਦਾ ਨਾ, ਚਾਰ ਚੁਫੇਰੇ ਆਪਦਾ ਜੋ ਜਾਂ ਪ੍ਰਸ਼ਾਦ ਲੈ ਕੇ ਗਿਆ ਹੁੰਦਾ ਸਾਰਿਆਂ ਨੂੰ ਦਿੱਤਾ ਜਾਂਦਾ। ਦੇਖਦਾ ਤਾਂ ਇੱਕ ਔਰਤ ਬੈਠੀ ਹੁੰਦੀ ਆ ਕੁਛ ਦੂਰੀ 'ਤੇ। ਉਹ ਗੁਰਦੁਆਰੇ ਵਾਲਿਆਂ ਨੂੰ ਚਾਦਰ ਦੇ ਦਿੰਦੇ ਆ, ਕਿਉਂਕਿ ਉਸ ਨੂੰ ਉਸ ਦੇ ਪੁੱਤ ਨੇ ਲਿਆ ਕੇ ਅਤੇ ਮੰਦਰ ਦੇ ਬਾਹਰ ਮੂਹਰੇ ਛੱਡ ਜਾਂਦਾ ਹੈਗਾ ਅਤੇ ਇਹ ਕਹਿ ਕੇ ਜਾਂਦਾ ਰਹਿੰਦਾ, ਮੈਂ ਪੰਦਰਾਂ ਮਿੰਟ ਮੈਨੂੰ ਲੱਗਣਗੇ, ਮੈਂ ਆ ਕੇ ਤੈਨੂੰ ਮੰਮੀ ਲੈ ਜਾਂਦਾ। ਚਲੋ ਜੀ, ਉਹਦਾ ਮਾਂ ਇਹ ਸੋਚਦੀ ਰਹਿੰਦੀ ਵੀ ਆਉਣ ਵਾਲਾ ਪੁੱਤ। ਇਸ ਤਰ੍ਹਾਂ ਕਰਦੇ ਕਰਾਉਂਦੇ ਨਾ ਵੀਹ ਦਿਨ ਹੋ ਜਾਂਦੇ ਉਸ ਔਰਤ ਨੂੰ ਉੱਥੇ ਬੈਠੀ ਨੂੰ, ਕੋਈ ਵੀ ਨਹੀਂ ਆਉਂਦਾ। ਜਿਹੜੇ ਕੱਪੜੇ ਹੁੰਦੇ ਆ ਉਹ ਵੀ ਉਹਦੇ ਮੈਲੇ ਅਤੇ ਗੰਦੇ ਹੋ ਜਾਂਦੇ ਅਤੇ ਬਹੁਤ ਹੀ ਚੰਗੇ ਘਰਾਣੇ ਦੀ ਔਰਤ ਹੁੰਦੀ ਹੈ। ਦੂਰੋਂ ਹੀ ਪਤਾ ਲੱਗਦਾ ਉਹਨੂੰ ਵੀ ਔਰਤ ਦਾ ਜਿਹੜਾ ਵਾਤਾਵਰਨ ਆ, ਔਰਤ ਦਾ ਜਿਹੜਾ ਰਹਿਣ ਸਹਿਣ ਆ, ਔਰਤ ਦਾ ਜਿਹੜਾ ਉੱਠਣਾ ਬੈਠਣਾ ਬੋਲਣਾ ਬਹੁਤ ਵਧੀਆ। ਉਹ ਔਰਤ ਕੋਲ ਚਲਾ ਜਾਂਦਾ ਅਤੇ ਪੁੱਛਦਾ, ਬੀਬੀ, ਇੱਥੇ ਤੁਸੀਂ ਕਿਵੇਂ ਬੈਠੇ? ਉਹਦੀ ਅੱਖਾਂ ਵਿੱਚੋਂ ਪਾਣੀ ਆ ਜਾਂਦਾ। ਉਹ ਕਹਿੰਦਾ, ਫਿਰ ਵੀ ਤੂੰ ਮੈਨੂੰ ਦੱਸ ਕਾਹਤੋਂ ਇਸ ਤਰ੍ਹਾਂ ਬੈਠੇ ਆ? ਉਹ ਫਿਰ ਦੱਸਦੀ ਹੈ, ਸਾਰੀ ਕਹਾਣੀ ਦੱਸ ਦਿੰਦੀ ਹੈ, ਮੇਰਾ ਲੜਕਾ ਮੈਨੂੰ ਇੱਥੇ ਮੰਦਰ ਦੇ ਵਿੱਚ ਛੱਡ ਗਿਆ ਸੀ, ਮੁੜ ਕੇ ਲੈਣ ਨਹੀਂ ਆਇਆ। ਉਹ ਫਿਰ ਕਹਿੰਦਾ ਵੀ ਮਾਂ ਸੋਚਦਾ, ਇੱਕ ਹੱਥ ਨਾਲ ਪ੍ਰਸ਼ਾਦ ਉਹਦੇ ਮੂੰਹ ਵਿੱਚ ਪਾ ਦਿੰਦਾ ਅਤੇ ਇੱਕ ਆਪਦੇ ਮੂੰਹ 'ਚ ਪਾ ਲੈਂਦਾ। ਇਸ ਤਰ੍ਹਾਂ ਕਰਦਾ ਕਰਦਾ ਉਹਨੂੰ ਕਈ ਵਾਰੀ ਉਹ ਰੋਟੀ ਵੀ ਖਵਾ ਕੇ ਜਾਂਦਾ ਅਤੇ ਇੱਕ ਦਿਨ ਉਹ ਕਹਿੰਦਾ ਵੀ ਮਾਂ, ਮੈਂ ਤੈਨੂੰ ਨਾਲ ਲੈ ਕੇ ਜਾਊਂਗਾ, ਕਿਉਂਕਿ ਮੇਰਾ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਮੇਰਾ ਘਰ ਸੁੰਨਾ, ਮੇਰੇ ਮਾਂ ਬਾਪ ਦੀ ਡੈਥ ਹੋ ਗਈ। ਸਾਰੀ ਦੱਸੀ ਕਹਾਣੀ। ਉਹ ਕਹਿੰਦੀ, ਪੁੱਤ, ਆਏਂ ਕੋਈ ਕਿਸੇ ਦੇ ਘਰੇ ਕਿਵੇਂ ਜਾ ਸਕਦਾ? ਉਹ ਕਹਿੰਦਾ, ਨਹੀਂ, ਆਪਦਾ ਘਰ ਸਮਝ ਕੇ ਮਾਂ ਤੂੰ ਮੇਰੇ ਨਾਲ ਚੱਲ।
ਉਹ ਭਾਈ ਆਪਦੇ ਘਰ ਲੈ ਜਾਂਦਾ ਅਤੇ ਵਧੀਆ ਸਾਰੀ ਸਫਾਈ ਸਫੂਈ ਕਰਾਉਂਦੀ ਆ ਘਰ ਦੀ ਉਹ, ਆਲਾ ਦੁਆਲਾ ਸਫਾਈ ਸਾਰੀ ਕਰਕੇ ਕੰਮ ਵਾਲੀ ਲਾ ਲੈਂਦੀ ਆ। ਵਧੀਆ ਰੋਟੀ ਪਾਣੀ ਚੰਗੀ ਬਣਾਉਂਦੀ ਆ, ਮੁੰਡਾ ਖਾਂਦਾ ਰੋਜ਼ ਆਪਦਾ ਟਾਈਮ ਸਿਰ ਘਰ ਆ ਜਾਂਦਾ, ਆਪਦੀ ਮਾਂ ਨਾਲ ਪਿਛਲੀਆਂ ਅਗਲੀਆਂ ਗੱਲਾਂ ਕਰਦਾ, ਆਪਦੀਆਂ ਗੱਲਾਂ ਦੱਸਦਾ, ਟਾਈਮ ਗੁਜ਼ਰਦਾ ਜਾਂਦਾ। ਇੱਕ ਦਿਨ ਉਹਦੀ ਮੰਮੀ ਕਹਿੰਦੀ ਵੀ ਬੇਟਾ, ਤੇਰਾ ਵਿਆਹ ਕਰ ਲਈਏ। ਉਹ ਫਿਰ ਦੱਸਦਾ ਵੀ ਐਂ ਕਰਕੇ ਨਾ ਇੱਕ ਲੜਕੀ ਆ, ਮੇਰੇ ਮਾਂ ਬਾਪ ਕਰਨਾ ਚਾਹੁੰਦੇ ਸੀ ਰਿਸ਼ਤਾ ਉਹਦੇ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹ ਫਿਰ ਉਸ ਦੇ ਨਾਲ ਗੱਲਬਾਤ ਕਰਕੇ ਉਹ ਲੜਕੀ ਦਾ ਰਿਸ਼ਤਾ ਉਹ ਲੈ ਲੈਂਦੇ ਆ। ਰਸ ਰਿਸ਼ਤਾ ਲੈਂਦੇ ਆ ਅਤੇ ਉਹ ਔਰਤ ਜਿਹੜੀ ਨੂੰਹ ਆਈ ਹੁੰਦੀ, ਉਹ ਵੀ ਬੜਾ ਪਿਆਰ ਕਰਦੀ ਆ ਉਹਨੂੰ, ਬਹੁਤ ਪਿਆਰ ਅਤੇ ਸਤਿਕਾਰ ਨਾਲ ਰੱਖਦੀ ਆ। ਦਿਨ ਨਿਕਲਦੇ ਜਾਂਦੇ ਆ, ਦੋ ਉਹਦੇ ਪੋਤਰੇ ਹੋ ਜਾਂਦੇ ਆ। ਐਂ ਕਰਦੇ ਕਰਾ ਉਹਦਾ ਕਾਰੋਬਾਰ ਬਹੁਤ ਜ਼ਿਆਦਾ ਚੱਲ ਜਾਂਦਾ। ਇੱਕ ਦਿਨ ਉਹ ਕਹਿੰਦਾ ਨਾ ਵੀ ਆਪਣਾ ਕਾਰੋਬਾਰ ਬਹੁਤ ਬੜਾ ਸੋਹਣਾ ਚੱਲ ਗਿਆ, ਵੀ ਤੇਰੇ ਤੋਂ ਹੀ ਗਿਫਟ ਦਵਾਉਣੇ ਆ ਲੋਕਾਂ ਨੂੰ, ਤੇਰੇ ਤੋਂ ਹੀ ਸਾਰਾ ਕੁਛ ਕਰਾਉਣਾ, ਰੀਬਨ ਕੱਟਣਾ ਅਤੇ ਸਾਰਾ ਕੇਕ ਕੱਟਣਾ ਤੇਰੇ ਤੋਂ ਹੀ ਕਟਾਉਣਾ। ਅਤੇ ਉਹ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਜਿਵੇਂ ਤੁਸੀਂ ਆਖੋਗੇ ਮੈਂ ਉਵੇਂ। ਉਹ ਸਾਰੇ ਜਣੇ ਜਿਹੜੇ ਪੋਤਰੇ ਹੁੰਦੇ ਆ, ਉਹ ਵੀ ਜਿੱਥੇ ਜਾਂਦੇ ਦਾਦੀ ਨੂੰ ਨਾਲ ਲੈ ਕੇ ਬੜਾ ਪਿਆਰ ਅਤੇ ਸਤਿਕਾਰ ਕਰਦੇ। ਫਿਰ ਜੀ ਉਹ ਜਦੋਂ ਰੀਬਨ ਕੱਟਦੇ ਆ ਅਤੇ ਜਦੋਂ ਉਹਨਾਂ ਨੇ ਗਿਫਟ ਦੇਣੇ ਹੁੰਦੇ ਸਾਰਿਆਂ ਨੂੰ, ਜਿੰਨੇ ਆਏ ਹੁੰਦੇ ਆ, ਸਾਰਿਆਂ ਨੂੰ ਗਿਫਟ ਦੇਈ ਜਾਂਦੀ ਅਤੇ ਬੜੀਆਂ ਤਾੜੀਆਂ ਵੱਜੀ ਜਾਂਦੀਆਂ, ਖੁਸ਼ੀਆਂ ਹੋਈ ਜਾਂਦੀਆਂ। ਅਤੇ ਉਹਨਾਂ ਦੇ ਵਿੱਚ ਨਾ ਉਸ ਦਾ ਬੇਟਾ ਵੀ ਆ ਜਾਂਦਾ, ਉਹ ਵੀ ਕਿਤੇ ਉਹਦੀ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹੁੰਦਾ। ਉਹ ਜਿਉਂ ਹੀ ਉਹ ਆ ਕੇ ਅਤੇ ਪਹੁੰਚਦਾ, ਉਹਦੀ ਮਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਮੇਰਾ ਪੁੱਤ ਆ, ਅਤੇ ਪੁੱਤ ਨੂੰ ਵੀ ਪਤਾ ਲੱਗ ਜਾਂਦਾ ਵੀ ਮੇਰੀ ਮਾਂ। ਦੋਹੇ ਮਾਂ ਆਪਦਾ ਮੂੰਹ ਇਸ ਤਰ੍ਹਾਂ ਕਰ ਲੈਂਦੀ ਹੈ ਹੋਰ ਸਾਈਡ 'ਤੇ, ਅਤੇ ਪੁੱਤ ਚੁੱਪ ਕਰਕੇ ਗਿਫਟ ਲੈ ਕੇ ਜਾ ਵੜਦਾ ਅਤੇ ਮਾਂ ਉੱਥੋਂ ਨਾ ਦੂਜੇ ਗਿਫਟ ਦੇਣੇ ਔਖੇ ਹੋ ਜਾਂਦੇ ਮਾਂ ਨੂੰ। ਮਾਂ ਸਾਰਾ ਕਹਿ ਦਿੰਦੀ ਵੀ ਮੈਂ ਥੱਕ ਗਈ, ਆਹ ਦੂਜੇ ਪੰਜ ਚਾਰ ਪੰਜ ਰਹਿ ਗਏ, ਤੁਸੀਂ ਦੇ ਦਿਓ। ਉਹ ਦੇ ਦਿੰਦੇ ਆ ਬਾਅਦ ਦੇ ਵਿੱਚ। ਅਤੇ ਮਾਂ ਮਾਂ ਕਹਿੰਦੀ, ਮਾਂ ਨੂੰ ਮੁੰਡਾ ਆਉਂਦਾ ਉਹਦੇ ਕੋਲ, ਉਹਦਾ ਮੁੰਡਾ ਆਉਂਦਾ, ਕਹਿੰਦਾ, ਮਾਂ, ਤੈਨੂੰ ਮੈਂ ਨਾਲ ਲੈ ਕੇ ਜਾਣਾ। ਉਹ ਕਹਿੰਦੀ, ਪੁੱਤ, ਤੂੰ ਉਹੀ ਹੈ ਨਾ ਜਿਹੜਾ ਮੈਨੂੰ ਉੱਥੇ ਮੰਦਰ ਦੇ ਬਾਹਰ ਮੂਹਰੇ ਛੱਡ ਗਿਆ ਸੀ? ਅੱਜ ਤੂੰ ਮੈਨੂੰ ਲੈਣ ਵਾਸਤੇ ਆ ਨਾ, ਅਤੇ ਮੈਂ ਤਾਂ ਇੱਥੇ ਬਹੁਤ ਸੌਖੀ ਹਾਂ, ਮੈਂ ਤਾਂ ਨਹੀਂ ਕਿਤੇ ਵੀ ਜਾਣਾ ਚਾਹੁੰਦੀ। ਉਹ ਕਹਿੰਦਾ, ਨਹੀਂ, ਤੈਨੂੰ ਲੈ ਕੇ ਜਾਣਾ। ਉਹ ਕਹਿੰਦੀ, ਨਹੀਂ, ਮੈਂ ਨਹੀਂ ਜਾਣਾ। ਉਹ ਨਹੀਂ ਗਈ। ਉਹ ਸੁਖੀ ਅਤੇ ਖੁਸ਼ ਜ਼ਿੰਦਗੀ ਬਿਤਾਉਂਦੀ ਰਹੀ ਉੱਥੇ, ਅਤੇ ਉਹ ਮੁੰਡਾ ਆਪਦਾ ਉਸੇ ਤਰ੍ਹਾਂ ਮੂੰਹ ਆਪਦਾ ਸਿੱਟ ਕੇ ਤੁਰਿਆ ਗਿਆ। ਇਸ ਤੋਂ ਇਹੀ ਪਤਾ ਲੱਗਦਾ ਵੀ ਆਪਦੇ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ, ਭਾਵੇਂ ਜਿੰਨਾ ਮਰਜ਼ੀ ਆਪਾਂ ਔਖੇ ਆ, ਸੌਖੇ ਆ, ਪਰ ਘਰ ਤਾਂ ਉਹੀ ਮਾਂ ਬਾਪ ਦਾ, ਜਿੱਥੇ ਉਹਨਾਂ ਨੇ ਪਾਲਣਾ, ਉੱਥੇ ਹੀ ਰਹਿਣਾ, ਉੱਥੇ ਹੀ ਉਹਨਾਂ ਨੇ ਆਪਦਾ ਟਾਈਮ ਪਾਸ ਕਰਨਾ। ਅਤੇ ਆਪਾਂ ਉਹਨਾਂ ਨੂੰ ਮੰਦਰਾਂ 'ਚ ਛੱਡ ਆਉਂਦੇ ਹਾਂ, ਗੁਰਦੁਆਰਿਆਂ 'ਚ ਛੱਡ ਆਉਂਦੇ, ਇਹ ਬਹੁਤ ਵੱਡੀ ਗਲਤੀ ਆ, ਕਿਉਂਕਿ ਜਿੱਥੇ ਮਾਂ ਪਿਓ ਨੇ ਰਹਿਣਾ ਉੱਥੇ ਰੱਖੋ, ਉਹਨਾਂ ਦੀ ਸੇਵਾ ਕਰੋ। ਸੇਵਾ ਤੋਂ ਹੀ ਮੇਵਾ, ਕਰਕੇ ਕੋਈ ਵੇਖ ਲਓ, ਸੇਵਾ ਤੋਂ ਮੇਵਾ ਮਿਲਦਾ, ਕਰਕੇ ਕੋਈ ਵੇਖ ਲਓ ਸੇਵਾ ਤੋਂ।